ਸੀਟਪੁਰ ਕਲਾ ਦੀ ਪੰਚਾਇਤ ਨੇ ਨਸ਼ੇ ਦੇ ਖਿਲਾਫ ਇੱਕ ਮਤਾ ਪਾਸ ਕੀਤਾ ਜਿਸ ਦੇ ਵਿੱਚ ਪੂਰੇ ਪਿੰਡ ਵਾਸੀਆਂ ਦੀ ਵੀ ਸਹਿਮਤੀ ਹੈ ਪਿੰਡ ਦੀ ਸਰਪੰਚ ਜੀ ਦੇ ਵਿਦੇਸ਼ੋਂ ਪਰਤੇ ਪਤੀ ਨੌਜਵਾਨ ਗੁਰਜੀਤ ਸਿੰਘ ਦਾ ਕਹਿਣਾ ਹੈ ਕਿ ਉਹ ਵਿਦੇਸ਼ੋਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨ ਅਤੇ ਜ਼ਰਤਮੰਦ ਪਰਿਵਾਰਾਂ ਨੂੰ ਮੁਫਤ ਇਲਾਜ ਮੁਹੱਈਆ ਕਰਵਾਉਣ ਦਾ ਟੀਚਾ ਲੈ ਕੇ ਹੀ ਪਿੰਡ ਪਰਤੇ ਆਇਆ ਹੈ ਇਸ ਨੌਜਵਾਨ ਸਰਪੰਚ ਦੀ ਸਲਾਹ ਤੇ ਹੀ ਪੰਚਾਇਤ ਨੇ ਇਹ ਮਤਾ ਲਿਆਂਦਾ ਕਿ ਪਿੰਡ ਵਿੱਚ ਨਾ ਤਾਂ ਕੋਈ ਨਸ਼ਾ ਵੇਚੇਗਾ ਤੇ ਨਾ ਹੀ ਕੋਈ ਨਸ਼ਾ ਵੇਚਣ ਵਾਲੇ ਦੀ ਪੈਰ ਵੀ ਜਾਂ ਫਿਰ ਹਿਮਾਇਤ ਕਰੇਗਾ ਇਸ ਮਤੇ ਤੋਂ ਇਲਾਵਾ ਪਿੰਡ ਦੇ ਹਰ ਜ਼ਰੂਰਤਮੰਦ ਪਰਿਵਾਰ ਨੂੰ ਮੁਫਤ ਇਲਾਜ ਅਤੇ ਮੈਡੀਕਲ ਸਟੋਰਾਂ ਤੋਂ ਮੁਫਤ ਦਵਾਈਆਂ ਮੁਹੱਈਆ ਕਰਾਉਣ ਦਾ ਮਤਾ ਵੀ ਪਾਇਆ ਗਿਆ ਹੈ ਜ਼ਾਹਿਰ ਤੌਰ ਤੇ ਨੌਜਵਾਨ ਸਰਪੰਚ ਦਾ ਇਹ ਇੱਕ ਸ਼ਲਾਗਾਯੋਗ ਉਪਰਾਲਾ ਹੈ ਐਂਡ ਬਹੁਤ ਹੋ ਚੁੱਕਾ ਵਾ ਮਾਵਾ ਭੈਣਾ ਲੋਕਾਂ ਦੀਆਂ ਤਰਾ ਤਰਾ ਮਤਲਬ ਕਰ ਰਹੀਆਂ ਨੇ ਕਿ ਮੁੰਡਾ ਸਵੇਰ ਤੋਂ ਸ਼ਾਮ ਤੱਕ ਜਿਹੜੇ ਨਸ਼ੇ ਨਾਲੁਕੀ ਢੱਕੇ ਹੁੰਦੇ ਨੇ ਉਹਨਾਂ ਦੇ ਕਰਕੇ ਬਸ ਇਹੀ ਪਿੰਡ ਦੀ ਸੇਵਾ ਕਰਨ ਲਈ ਮਤਲਬ ਮਤਾ ਪਾਇਆ ਗਿਆ ਕਿ ਚਿੱਟੇ ਨੂੰ ਖਤਮ ਕਰਨ ਵਾਸਤੇ ਕੋਈ ਵੀ ਪਿੰਡ ਦਾ ਪੰਚਾਇਤ ਦਾ ਮੈਂਬਰ ਜਾਂ ਮੋਤਬਰ ਉਹਨਾਂ ਦੇ ਪਿੱਛੇ ਨਹੀਂ ਜਾਵੇਗਾ ਦੇ ਰਿਹਾ ਇਸ ਚੀਜ਼ ਦਾ ਕਿ ਨਸ਼ੇ ਨੂੰ ਖਤਮ ਕਰਨ ਲਈ ਇਹ ਇੱਕ ਨੂੰ ਨਾਰਾਜ਼ ਕਰਾਂਗੇ ਤੇ ਦਹਾਉ ਦੇ ਨਾਲ ਖੁਸ਼ ਵੀ ਆਪਣੇ ਨਾਲ ਵੀ ਜੁੜਦੇ ਨੇ ਇਹ ਚੀਜ਼ ਨੂੰ ਦੇਖ ਕੇ ਮਤਾ ਪਾਇਆ ਗਿਆ ਮੈਂ ਜੜ ਨੂੰ ਫੜਿਆ ਵਾ ਕਿ ਜਿਹੜਾ ਨਸ਼ਾ ਜਿਹੜਾ ਵੀ ਪਿੰਡ 'ਚ ਵੇਚਦਾ ਵਾ ਉਹ ਜਾਂ ਤੇ ਪਿੰਡ ਛੱਡੂਗਾ ਤੇ ਪਿੰਡ 'ਚ ਬਿਲਕੁਲ ਨਸ਼ਾ ਵੇਚ ਨਹੀਂ ਦਿੱਤਾ ਜਾਊਗਾ ਇਹ ਕਿ ਜੇ ਨਾ ਹੀ ਤਾਂ ਸਾਡੇ ਵੱਲ ਲਾਵੇ ਤਾਂ ਨਾ ਹੀ ਕੋਈ ਪੰਚਾਇਤ ਸਰਪੰਚ ਪੰਚੋ ਦੀ ਮਦਦ ਕਰੇਗਾ ਨੂੰ ਲੈ ਕੇ ਤੇ ਨਸ਼ਿਆਂ ਨੂੰ ਲੈ ਕੇ ਹਰ ਪਿੰਡ 'ਚ ਮਤੇ ਪੈਣੇ ਚਾਹੀਦੇ ਜਿਵੇਂ ਸਾਡੇ ਹਲਕਾ ਅੰਚਾ ਜੀ ਬਲਬੀਰ ਸਿੰਘ ਤੁਨੂ ਜੀ ਨੇ ਉਹਨਾਂ ਨੇ ਵੀ ਸਖਤ ਉਦਾਇਤ ਕੀਤੀ ਹੈ ਕਿ ਪਿੰਡ ਵਿੱਚ ਨਸ਼ਾ ਜਿਹੜਾ ਨਹੀਂ ਵਿਕਣਾ ਚਾਹੀਦਾ ਉਹਨਾਂ ਦੀਆਂ ਲਿਹਾ ਤੇ ਚਲਦੇ ਹੋਏ ਅਸੀਂ ਜਿਹੜਾ ਮਤਾ ਪਾਇਆ ਗਿਆ ਕਿ ਕਿਸੇ ਵੀ ਪਿੰਡ ਵਿੱਚ ਜਿੱਥੋਂ ਤੱਕ ਵੀ ਹੋ ਸਕਦਾ ਲੱਗੇ ਵੀ ਜਿਹੜੇ ਪਿੰਡ ਹੈ ਉਹਨਾਂ ਨੂੰ ਵੀ ਬਿਲਕੁਲ ਕਹਿ ਦਿੱਤਾ ਜਾਊਗਾ ਕਿ ਇਸ ਚੀਜ਼ ਤੇ ਮਤੇ ਜਿਹੜੇ ਪਾਈ ਜਾਣ ਕਰਨ ਵਾਸਤੇ ਜਾਂ ਨਸ਼ਿਆਂ ਦਾ ਖਾਤਮਾ ਕਰਨ ਲਈ ਸਿਹਤ ਸਿਹਤ ਮੈਡੀਕਲ ਸਵਾਵਾਂ ਨੂੰ ਸਹੀ ਬਣਾਉਣ ਲਈ ਇਹ ਜਿਹੜਾ ਮੈਂ ਬਾਹਰ ਤੋਂ ਆਇਆ ਇੱਥੇ ਕਈ ਪਰਿਵਾਰ ਗਰੀਬ ਪਰਿਵਾਰ ਹੁੰਦੇ ਨੇ ਉਹ ਨਹੀਂ ਦਵਾਈਆਂ ਲੈ ਸਕਦੇ ਦਵਾਈਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ ਤੇ ਇਸ ਲਈ ਉਹ ਮੈਡੀਕਲ ਸਟੋਰ ਤੋਂ ਟੈਸਟ ਕਰਵਾ ਸਕਦੇ ਦਵਾਈਆਂ ਲੈ ਸਕਦੇ ਉਹਦਾ ਜਿਹੜਾ ਬਿੱਲ ਆ ਸਰਪੰਚ ਵੱਲੋਂ ਦਿੱਤਾ ਜਾਊਗਾ ਮਹੀਨੇ ਬਾਅਦ ਕਿਸੇ ਨੂੰ ਜਿਹੜੇ ਗਰੀਬ ਪਰਿਵਾਰਾਂ ਨਾਲ ਜੋ ਵੀ ਲੋੜ ਹੈ ਮੈਡੀਕਲ ਤੋਂ ਲੈ ਸਕਦੇ ਆ ਤੇ ਬਿੱਲ ਸਰਪੰਚ ਵੱਲੋਂ ਦਿੱਤਾ ਜਾਊਗਾ ਉਹ ਦੁਕਾਨਾਂ ਕਿੱਥੇ ਕਿੱਥੇ ਹੋਣਗੀਆਂ ਆਪਣੇ ਦੇਖੋ ਹਲੇ ਤਾਂ ਮੈਂ ਪਿੰਡ ਤੋਂ ਪਿੰਡ ਲੈਵਲ ਤੋਂ ਸ਼ੁਰੂਆਤ ਕੀਤੀ ਹੈ ਜਿੰਨੇ ਮੇਰੇ ਪਿੰਡ ਦੇ ਲੋਕ ਆ ਤੇ ਉਹ ਆਪਣੇ ਪਿੰਡ ਦੇ ਚ ਮੈਡੀਕਲ ਸਟੋਰ ਹੈ ਉੱਥੋਂ ਦਵਾਈ ਲੈ ਸਕਦੇ ਆ ਤੇ ਬਿੱਲ ਜਿਹੜਾ ਉਹ ਮਹੀਨੇ ਬਾਅਦ ਦੇ ਦਿੱਤਾ ਜਾਊ ਜਿੰਨਾ ਵੀ ਬੰਦ ਆ ਤਾਂ ਬਸ ਇਹੀ ਇੱਕ ਮਕਸਦ ਦੀ ਕਿ ਲੋਕਾਂ ਦੀ ਸੇਵਾ ਕਰਨਾ ਆਪਾਂ ਗੱਲ ਵੀ ਉਹ ਦੇਖੋ ਹੋਣੀ ਕਰੀ ਜਾਂਦੇ ਸਭ ਕੋਲ ਉਹਦਾ ਦੀ ਸਭਾ ਇਸ ਕੋਈ ਦੇਖਣਾ ਹਾਂਜੀ ਤੇ ਹੋਰ ਡਿਫੈਂਸੀ ਦਾ ਕੰਮ ਸ਼ੁਰੂ ਕਰਉਣਾ ਔਰ ਬਾਕੀ ਜਿਹੜੇ ਕੰਮ ਹੋਣਗੇ ਕਰਨਗੇ। ਬਤੁ ਜੀ ਤੁਹਾਡੀ ਜਦੋਂ ਤੱਕ ਤੁਸੀਂ ਪੰਚਾਇਤ ਮੈਂਬਰ ਸੀ ਉਹਦੇ ਤੇ ਹੁਣ ਤੇ ਕੀ ਅੰਤਰ ਲੱਗਦਾ ਤੁਹਾਨੂੰ ਹਾਂ ਜੀ ਮੈਨੂੰ ਲਗਾਂਦੇ ਰਹੇ ਸਰਪੰਚ ਕੋ ਮੈਂ ਖੁਦ ਨਹੀਂ ਮੈਂ ਨਹੀਂ ਮੈਂ ਨਹੀਂ ਉਹ ਪੁੱਤੇ ਨੇ ਆਣ ਕੇ ਸਰਪੰਚ ਬਣੇ ਕਾਹੀ ਹੋਰ ਨਾ ਮਦਦ ਕੀਤੀ ਹੈ ਮੈਂ ਅਕਲ ਦੀ ਨਹੀਂ ਆਪ ਜੀ ਬਹੁਤ ਵਧੀਆ ਮੱਤੇ ਪਾਏ ਜੋ ਵੀ ਸਾਡੇ ਵੀਰ ਨੇ ਪਾਏ ਬਹੁਤ ਵਧੀਆ ਪਿੰਡ ਦੀ ਭਲਾਈ ਵਾਸਤੇ ਪਏ ਨੇ ਕੀ ਲੱਗਦਾ ਵੀ ਇਦਾਂ ਦੇ ਮਤੇ ਜਿਹੜੇ ਆ ਸੁਧਾਰ ਕਰਨ ਦੇ ਬਿਲਕੁਲ ਜੀ ਸੁਧਾਰ ਸਕਣਗੇ ਮੈਂ ਤਾਂ ਕਹਿੰਦਾ ਕਿ ਹਰਕ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਮਤੇ ਪੈਣੇ ਚਾਹੀਦੇ ਆ ਸਿਹਤ ਵਾਸਤੇ ਜੋ ਮਤਲਬ ਸਾਨੂੰ ਚਾਹੀਦੀਆਂ ਸਹੂਲਤਾਂ ਉਹ ਵੀ ਵੀ ਸੱਜਣੇ ਦਿੱਤੀਆਂ ਮੈਡੀਕਲ ਦੀਆਂ ਦੱਸੀਆਂ ਬਹੁਤ ਵਧੀਆ ਤਰੀਕਾ ਲੱਗਦਾ ਨਹੀਂ ਇਦਾਂ ਬਾਕੀ ਪਿੰਡਾਂ ਦੀ ਵੀ ਹੁਣ ਚਾਹੀਦਾ ਬਿਲਕੁਲ ਜੀ ਹਰਕ ਪਿੰਡ 'ਚ ਮੈਂ ਤਾਂ ਕਹਿੰਦਾ ਇਸ ਤਰ੍ਹਾਂ ਦੇ ਮਤੇ ਪੈਣੇ ਚਾਹੀਦੇ ਆ ਕਿਉਂਕਿ ਜੇ ਦੇ ਨਾਲ ਪਿੰਡ ਦਾ ਵਿਕਾਸ ਹੋ ਸਕਦਾ ਪਿੰਡ ਦੀ ਭਲਾਈ ਹੋ ਸਕਦੀ ਆ ਜ਼ਰੂਰ